ਸੋ ਕਿਸਾਨ ਵੀਰੋ, ਇਹ ਜਲਾਲਾਬਾਦ ਦੀ ਅਨਾਜ ਮੰਡੀ। ਅੱਜ ਪੂਰਾ ਜ਼ੋਰ ਹੈ ਵਾਢੀ ਦਾ। ਸਾਰੀ ਮੰਡੀ ਭਰੀ ਪਈ ਆ। ਦਿਖਾਉਣੇ ਆ ਤੁਹਾਨੂੰ। 12:30, 12, 12:30 ਤੱਕ ਜਿਹੜਾ ਮੋਇਸਚਰ ਹੈਗਾ, ਉਹਦੀ ਜਿਹੜੀ ਤੁਲਾਈ ਹੋ ਰਹੀ ਆ। ਸਾਰੀਆਂ ਢੇਰੀਆਂ ਜਿਹੜੀਆਂ ਹੈਗੀਆਂ ਲਗਭਗ ਕਿਸੇ ਦਾ 14 ਹੈ, ਕਿਸੇ ਦਾ 16 ਹੈਗਾ। ਤੇ ਆਪਣਾ ਜਿਹੜੀ ਆ ਢੇਰੀ ਪਈ ਆ, 11.6 ਆਇਆ। ਲੇਬਰ ਦੀ ਸ਼ਾਰਟ ਹੈ ਕਿਉਂਕਿ ਨੰਬਰ ਵਾਈਜ਼ ਕੰਮ ਚੱਲਦਾ। ਅੱਜ ਦੀ ਰਾਤ ਮੰਡੀ ਰਹਿਣਾ ਪਊਗਾ ਤੇ ਸਵੇਰੇ ਆਪਾਂ ਫੀਡਬੈਕ ਦੇਵਾਂਗੇ ਜਦੋਂ ਆਪਣੀ ਕਣਕ ਤੁਲ ਜਾਊਗੀ, ਕਿੰਨਾ ਝਾੜ ਆਇਆ, ਕਿੱਦਾਂ ਦਾ ਪ੍ਰੋਸੈਸ ਰਿਹਾ, ਉਹ ਸਾਰੀ ਗੱਲਬਾਤ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਬਾਕੀ ਕਿਸਾਨ ਵੀਰੋ, ਫਸਲ ਪੂਰੀ ਜਿਹੜੀ ਹੈਗੀ ਆ ਪਕਾ ਕੇ ਵੱਢੋ। ਇਹਦੇ ਬਾਬਤ ਆਪਾਂ ਨੇ ਪਹਿਲਾਂ ਵੀ ਵੀਡੀਓ ਬੇਨਤੀ ਕਰੀ ਸੀ ਤੁਹਾਡੇ ਨਾਲ, ਕਿਉਂਕਿ ਮੰਡੀ ਦੇ ਵਿੱਚ ਜਾ ਕੇ ਫਿਰ ਆਪਾਂ ਨੂੰ ਬਹਿਣਾ ਪੈਂਦਾ, ਵੇਟ ਕਰਨੀ ਪੈਂਦੀ ਆ। ਸੋ ਫਿਲਹਾਲ ਮੰਡੀ ਜਿਹੜੀ ਹੈਗੀ ਆ ਪੂਰੀ ਭਰੀ ਹੋਈ ਆ। ਟਰਾਲੀ ਤੇ ਟਰਾਲੀ ਜਿਹੜੀ ਹੈਗੀ ਆ ਆਉਣ ਡਈ ਆ ਮਿੱਤਰੋ, ਤੁਲਾਈ ਹਾਲੇ ਨਹੀਂ ਹੋਣ ਲੱਗੀ। ਮੌਸਮ ਦਾ ਵੀ ਮਿਜਾਜ ਜਿਹੜਾ ਹੈਗਾ ਵਿਗੜਨ ਦੇ ਆਸਾਰ ਹੈਗੇ ਆ ਸੁਬਹ ਤੋਂ। ਸੋ ਪਰਮਾਤਮਾ ਚੰਗਾ ਟਾਈਮ ਦੇਵੇ ਸਾਰੇ ਕਿਸਾਨ ਵੀਰਾਂ ਨੂੰ। ਬਾਕੀ 12, 12:30 ਮੋਇਸਚਰ ਵਾਲੀ ਜਿਹੜੀ ਹੈਗੀ ਆ ਢੇਰੀ ਤੁਲ ਰਹੀ ਆ। ਵਿਰਲੀ ਵਿਰਲੀ ਟਾਵੀਂ ਟਾਵੀਂ ਕੰਡੇ ਚੱਲਦੇ ਆ। ਅੱਜ ਸਟਾਰਟਿੰਗ ਹੋਈ ਆ। ਤੇ ਬਾਕੀ ਚਲੋ ਸਵੇਰ ਤੱਕ ਹੋਰ ਜਿਹੜਾ ਹੈਗਾ ਭਰੀ ਜਾਣੀ ਆ ਮੰਡੀ। ਆਹ ਸਾਰੀ ਮੰਡੀ, ਅੱਗੇ ਸ਼ੈੱਡ ਆ ਗਿਆ, ਇਸ ਤੋਂ ਅੱਗੇ ਵੀ ਸਾਰੇ। ਬਹੁਤ ਵਧੀਆ ਅਨਾਜ ਮੰਡੀ ਜਲਾਲਾਬਾਦ ਦੀ। ਸੋ ਮਿਲਦੇ ਆਂ ਆਪਾਂ ਜਦੋਂ ਆਪਣੀ ਤੁਲਾਈ ਹੋਊਗੀ, ਫੀਡਬੈਕ ਦੇਵਾਂਗੇ ਤੁਹਾਨੂੰ। ਉਮੀਦ ਕਰ ਸਕਦੇ ਆਂ ਕਿ 26-27 ਕੁਇੰਟਲ ਤੱਕ ਜਿਹੜਾ ਝਾੜ ਆਉਣ ਦੀ ਉਮੀਦ ਹੈਗੀ ਆ। ਬਾਕੀ ਉਸ ਪਰਮਾਤਮਾ ਨੂੰ ਪਤਾ ਕਿੱਦਾਂ ਦਾ ਪ੍ਰੋਸੈਸ ਹੋਊਗਾ। ਸੋ ਆਪਣਾ ਕੰਮ ਸੀਗਾ ਕਰਮ ਕਰਨਾ, ਮਿਹਨਤ ਨੂੰ ਫਲ ਲਾਉਣਾ ਉਸ ਅਕਾਲ ਪੁਰਖ ਨੇ। ਤੇ ਬਾਕੀ ਜਿੱਦਾਂ ਵੀ ਹੋਇਆ ਕਰਾਂਗੇ ਆਪਾਂ ਮੈਂਸ਼ਨ ਸਾਰਾ ਕੁਝ ਤੁਹਾਡੇ ਨਾਲ। ਤੇ ਵੀਡੀਓ ਨੂੰ, ਜਿਹੜੀ ਅੱਜ ਆਪਾਂ ਵੀਡੀਓ ਪਾਈ ਆ, ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਮਕਸਦ ਨਹੀਂ ਹੁੰਦਾ, ਆਪਾਂ ਤੁਹਾਡੇ ਲਈ ਨਾਲ ਸੱਚ ਜਿਹੜਾ ਹੈਗਾ ਸੱਚ ਬੋਲਾਂਗੇ। ਜੋ ਵੀ ਝਾੜ ਆਊਗਾ ਆਪਣਾ, ਪਰਚੀ ਬਕਾਇਦਾ ਤੁਹਾਡੇ ਨਾਲ ਮੈਂਸ਼ਨ ਕਰਾਂਗੇ। ਹਰੇਕ ਸਾਲ ਹੀ ਆਪਾਂ ਇੱਦਾਂ ਕਰਦੇ ਹਾਂ, ਆਪਾਂ ਨੂੰ ਉਹ ਚੱਕਰ ਨਹੀਂ ਹੁੰਦਾ ਕਿ ਆਪਾਂ ਵਿਊ ਦੇ ਲਈ ਕੰਮ ਕਰਦੇ ਹਾਂ। ਸੋ ਆਪਾਂ ਨੂੰ ਇੱਦਾਂ ਦਾ ਕੋਈ ਇਸ਼ੂ ਨਹੀਂ ਹੁੰਦਾ। ਸੋ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਸਾਰੇ ਭਰਾਵਾਂ ਨੂੰ।